ਕਾਂਗਰਸ ਪਾਰਟੀ ਦੇ ਵਿੱਚ ਵੱਡੀ ਹਲਚਲ ਮਚ ਗਈ। ਤੜਕਸਾਰ ਪ੍ਰਗਟ ਸਿੰਘ ਤੇ ਕੀਕੀ ਢਿੱਲੋਂ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ। ਪ੍ਰਗਟ ਸਿੰਘ ਨੇ ਸੂਬਾ ਮੀਤ ਪ੍ਰਧਾਨ ਵਜੋਂ ਆਪਣੇ ਅਹੁਦੇ ਨੂੰ ਛੱਡ ਦਿੱਤਾ, ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ, ਜਦਕਿ ਕੀਕੀ ਢਿੱਲੋਂ ਨੇ ਇਕਾਈ ਸੂਬਾ ਪ੍ਰਧਾਨ ਵਜੋਂ ਅਸਤੀਫਾ ਦੇ ਦਿੱਤਾ। ਆਪਣੇ ਅਸਤੀਫੇ ਪੰਜਾਬ ਲੀਡਰਸ਼ਿਪ ਨੂੰ ਨਹੀਂ ਸੌਂਪੇ ਗਏ, ਸਗੋਂ ਹਾਈ ਕਮਾਂਡ ਨੂੰ ਭੇਜੇ ਗਏ ਨੇ। AC ਵੇਣੂਗੋਪਾਲ ਨੂੰ ਭੇਜੇ ਗਏ ਆਪਣੇ ਅਸਤੀਫੇ ਦੋਵਾਂ ਦੇ ਵੱਲੋਂ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਹਾਰ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਪਹਿਲਾਂ ਭਾਰਤ ਭੂਸ਼ਣ ਆਸ਼ੂ ਨੇ ਕਾਰਜਕਾਰੀ ਪ੍ਰਧਾਨ ਵਜੋਂ ਅਸਤੀਫਾ ਦੇ ਦਿੱਤਾ ਸੀ। ਆਸ਼ੂ ਨੇ ਕਿਹਾ ਸੀ ਕਿ ਹਾਰ ਦੀ ਪੂਰੀ ਜ਼ਿੰਮੇਵਾਰੀ ਉਹ ਆਪ ਚੁੱਕਦੇ ਨੇ, ਜਦਕਿ ਦੂਸਰੇ ਪਾਸੇ ਪ੍ਰਗਟ ਸਿੰਘ ਦੇ ਵੱਲੋਂ ਕੀਕੀ ਢਿੱਲੋਂ ਵੱਲੋਂ ਆਪੋ ਆਪਣੇ ਅਹੁਦੇ, ਯਾਨੀ ਕਿ ਸੂਬਾ ਮੀਤ ਪ੍ਰਧਾਨ ਤੇ ਸੂਬਾ ਇਕਾਈ ਪ੍ਰਧਾਨ, ਇਹਨਾਂ ਅਹੁਦਿਆਂ ਦੇ ਵਜੋਂ ਅਸਤੀਫੇ ਦੇ ਦਿੱਤੇ ਗਏ ਨੇ। ਹੁਣ ਦੂਸਰੇ ਪਾਸੇ ਸਵਾਲ ਇਹ ਹੈ ਕਿ ਕੀ ਇਹ ਅਸਤੀਫਿਆਂ ਦੀ ਝੜੀ ਜਿਹੜੀ ਹੈ ਇਹ ਮਹਿਜ਼ ਪ੍ਰਗਟ ਸਿੰਘ, ਕੀਕੀ ਢਿੱਲੋਂ ਜਾਂ ਫਿਰ ਜਿਹੜੇ ਲੀਡਰ ਭਾਰਤ ਭੂਸ਼ਣ ਆਸ਼ੂ ਦੇ ਨਾਲ ਮੌਜੂਦ ਸੀ ਉਹਨਾਂ ਤੱਕ ਹੀ ਅਸਰ ਹੋਵੇਗੀ, ਜਾਂ ਇਸ ਤੋਂ ਇਲਾਵਾ ਇਹ ਵੱਧ ਕੇ PPCC ਪ੍ਰਧਾਨਗੀ ਤੱਕ ਜਾਵੇਗੀ, ਲੀਡਰ ਆਪੋਜੀਸ਼ਨ ਤੱਕ ਜਾਵੇਗੀ? ਇਹ ਸਾਰੇ ਸਵਾਲ ਫਿਲਹਾਲ ਖੜੇ ਹੋ ਰਹੇ ਆ। ਆਉਂਦੇ ਸਮੇਂ ਵਿੱਚ ਕੀ ਕੁਝ ਹੋਵੇਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਤੇ।